ਵਿਧਾਨ ਸਭਾ ਹਲਕਾ ਸ਼੍ਰੀ ਅਨੰਦਪੁਰ ਸਾਹਿਬ ਦੇ ਸਮੂਹ ਵਰਕਰ ਸਤੱਤਰਵੇਂ ਗਣਤੰਤਰ ਦਿਵਸ ਨੂੰ ਸਮਰਪਿਤ ਇੱਕ ਬਹੁਤ ਭਵਿਸ਼ਾਲੀ ਪ੍ਰੋਗਰਾਮ ਅਨੰਦਪੁਰ ਸਾਹਿਬ ਭਗਤ ਰਵਿਦਾਸ ਚੌਂਕ ਵਿੱਚ ਛੱਬੀ ਜਨਵਰੀ ਨੂੰ ਕਰਨ ਜਾ ਰਹੇ ਹਾਂ, ਜਿਸ ਵਿੱਚ ਮੁੱਖ ਮਹਿਮਾਨ ਦੇ ਤੌਰ ਤੇ ਡਾਕਟਰ ਸੁਭਾਸ਼ ਸ਼ਰਮਾ ਜੀ, ਸੂਬਾ ਮੀਤ ਪ੍ਰਧਾਨ, ਛੱਬੀ ਜਨਵਰੀ ਦੇ ਦਿਹਾੜੇ ਤੇ ਠੀਕ ਗਿਆਰਾਂ ਵਜੇ ਨਾਲ ਤਿਰੰਗਾ ਲਹਿਰਾਉਣ ਦੀ ਰਸਮ ਅਦਾ ਕਰਨਗੇ। ਉਸ ਤੋਂ ਬਾਅਦ ਬੱਚਿਆਂ ਵੱਲੋਂ ਹੁੰਮ ਹੁਮਾ ਕੇ ਸੱਭਿਆਚਾਰਕ ਜਿਹੜਾ ਪ੍ਰੋਗਰਾਮ ਆ, ਉਹ ਸਮਰਪਿਤ ਕੀਤਾ ਜਾਊਗਾ ਲੋਕਾਂ ਨੂੰ। ਮੈਂ ਸਾਰੇ ਆਪਣੇ ਵਰਕਰ ਸਾਹਿਬਾਨ ਨੂੰ, ਦੇਸ਼ ਪ੍ਰੇਮੀਆਂ ਨੂੰ ਅਪੀਲ ਕਰਦਾ ਕਿ ਇਹ ਛੱਬੀ ਜਨਵਰੀ ਦੇ ਸ਼ੁਭ ਦਿਹਾੜੇ ਦੇ ਉੱਤੇ ਹੁੰਮ ਹੁੰਮ ਹਮਾ ਕੇ ਤੁਸੀਂ ਭਗਤ ਰਵਿਦਾਸ ਚੌਂਕ ਸ਼੍ਰੀ ਅਨੰਦਪੁਰ ਸਾਹਿਬ ਪਹੁੰਚਣਾ, ਜਿੱਥੇ ਅਸੀਂ ਤਿਰੰਗੇ ਨੂੰ ਅ, ਸਮਰਪਿਤ ਹੋ ਕੇ ਇਹ ਪ੍ਰੋਗਰਾਮ ਬਣਾਵਾਂਗੇ। ਉੱਥੇ ਜਿਹੜੇ ਉੱਘੇ ਆਗੂ ਸਾਡੇ ਆਏ ਹੋਣਗੇ ਛੱਬੀ ਜਨਵਰੀ ਦੇ ਸੰਪਰਕ ਵਿੱਚ, ਉਹਨਾਂ ਦੇ ਵਿਚਾਰ ਜਿਹੜੇ ਆ ਉਹ ਸੁਣਾਂਗੇ। ਔਰ ਮੈਂ ਇਹ ਵੀ ਬੇਨਤੀ ਕਰਨਾ ਚਾਹੁੰਦਾ ਕਿ ਸਾਰੇ ਵਰਕਰ ਜਿਹੜੇ ਆ ਆਪਣੇ ਪਰਿਵਾਰ ਸਮੇਤ ਆਪਣੇ ਬੱਚਿਆਂ ਨੂੰ ਨਾਲ ਲੈ ਕੇ ਜ਼ਰੂਰ ਆਉਣ, ਤਾਂ ਕਿ ਜਿਹੜੀ ਸਾਡੀ ਆਉਣ ਵਾਲੀ ਪੀੜ੍ਹੀ ਆ ਉਹਨੂੰ ਪਤਾ ਲੱਗ ਸਕੇ ਕਿ ਗਣਤੰਤਰ ਦਿਵਸ ਦੀ ਮਹੱਤਤਾ ਸਾਡੇ ਸਮਾਜ ਵਿੱਚ, ਸਾਡੇ ਦੇਸ਼ ਵਿੱਚ ਔਰ ਸਾਡੇ ਮਨਾਂ ਦੇ ਵਿੱਚ ਦੇਸ਼ ਭਗਤੀ ਦੀ ਕੀ ਆ। ਬਹੁਤ ਬਹੁਤ ਧੰਨਵਾਦ।